ਸੋ ਦੇਖੋ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਾਨੂੰ ਪਤਾ ਲੱਗਾ ਕਿ ਜਦੋਂ ਤਹਿਸੀਲਾਂ ਦੇ ਵਿੱਚ ਲੋਕਾਂ ਨੂੰ ਸਮੱਸਿਆ ਆਉਣੀ ਸ਼ੁਰੂ ਹੋਈ, ਲੋਕ ਤਹਿਸੀਲਦਾਰਾਂ ਨੇ ਛੁੱਟੀ ਤੇ ਚਲੇ ਗਏ, ਧਰਨਾ ਲਗਾਤਾ, ਵਿਰੋਧ ਕਰਤਾ ਔਰ ਲੋਕਾਂ ਨੂੰ ਸਮੱਸਿਆ ਆਉਣ ਦੇ ਉੱਪਰ ਸੀਐਮ ਸਾਹਿਬ ਦਾ ਬਿਲਕੁਲ ਉਹਨਾਂ ਨੇ ਜਾ ਕੇ ਦੋ ਤਿੰਨ ਜਗ੍ਹਾ ਗਏ ਵੀ ਆਏ ਨੇ ਸੀਐਮ ਸਾਹਿਬ, ਉਹਨਾਂ ਦੇਖਿਆ ਕਿ ਲੋਕਾਂ ਨੂੰ ਸਮੱਸਿਆ ਆ ਰਹੀ, ਉਹਨਾਂ ਨੇ ਵੈਰੀ ਮੱਚ ਕਲੀਅਰ ਉਹਨਾਂ ਨੂੰ ਨੋਟਿਸ ਦਿੱਤਾ ਹੈਗਾ, ਉਹਨਾਂ ਨੇ ਸਭ ਨੂੰ ਇਨਫਾਰਮ ਕੀਤਾ ਹੈ, ਤੁਸੀਂ ਨੌਕਰੀ ਤੇ ਆ ਜਾਓ, ਲੋਕਾਂ ਨੂੰ ਤਕਲੀਫ ਨਾ ਹੋਵੇ। ਜਿਹੜੀ ਤੁਹਾਡੀ ਕੋਈ ਮੰਗ ਹੈਗੀ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਗੱਲ ਕਰਨ ਨੂੰ ਤਿਆਰ ਹਾਂ, ਤੁਹਾਡੀਆਂ ਮੰਗਾਂ ਸੁਣਨ ਨੂੰ ਤਿਆਰ ਹੈਗੇ ਹਾਂ, ਪਰ ਅਸੀਂ ਸਟ੍ਰਾਈਕ ਜਿਹੜੀ ਹੈਗੀ ਲੋਕਾਂ ਨੂੰ ਤਕਲੀਫ ਅਸੀਂ ਕਿਸੇ ਤਰ੍ਹਾਂ ਦੀ ਬਰਦਾਸ਼ਤ ਨਹੀਂ ਕਰ ਸਕਦੇ। ਇਸ ਕਰਕੇ ਮੈਨੂੰ ਬੜਾ ਅੱਛਾ ਲੱਗਾ ਕਿ ਮੋਸਟਲੀ ਸਾਰੇ ਪੰਜਾਬ ਦੇ ਵਿੱਚ ਤਹਿਸੀਲਦਾਰ ਸਾਹਿਬਾਨ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕਰ ਲਈ ਹੈ ਔਰ ਲੋਕਾਂ ਦੇ ਕੰਮ ਸ਼ੁਰੂ ਕਰਤੇ ਨੇ। ਇੱਥੇ ਜਲੰਧਰ ਸ਼ਹਿਰ 'ਚ 1 ਤਹਿਸੀਲਦਾਰ ਔਰ 2 ਨੇ ਤਕਰੀਬਨ 9-10 ਰਜਿਸਟਰੀਆਂ ਕਰ ਵੀ ਦਿੱਤੀਆਂ ਗਈਆਂ।
ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਸੀਗੇ ਕਿ ਤਹਿਸੀਲਾਂ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਬਿਲਕੁਲ ਸਫਰ ਨਹੀਂ ਹੋਣਾ ਚਾਹੀਦਾ। ਸਾਡੇ ਲੋਕ ਜਿਹੜੇ ਨੇ, ਜਿਨ੍ਹਾਂ ਨੇ ਆਉਣਾ ਸੀ, ਉਹਨਾਂ ਦੀ ਕੋਈ ਖੱਜਲ ਖੁਆਰੀ ਨਹੀਂ ਹੋਣੀ ਚਾਹੀਦੀ। ਫਿਰ ਸਾਡੇ ਵੱਲੋਂ ਲਗਾਤਾਰ ਸਾਡੇ ਅਫਸਰ ਸਾਹਿਬਾਨ ਜੋ ਉਹ ਹੜਤਾਲ ਤੇ ਗਏ ਸੀ, ਉਹਨਾਂ ਨਾਲ ਗੱਲਬਾਤ ਚੱਲ ਰਹੀ ਸੀ। ਉਹਨਾਂ ਦਾ ਵੀ ਇਹੀ ਓਪੀਨੀਅਨ ਸੀ ਕਿ ਲੋਕਾਂ ਦੀ ਖੱਜਲ ਖੁਆਰੀ, ਜਿਵੇਂ ਮਾਨਯੋਗ ਸੀਐਮ ਸਾਹਿਬ ਨੇ ਕਿਹਾ, ਉਹ ਨਹੀਂ ਬਿਲਕੁਲ ਹੋਣੀ ਚਾਹੀਦੀ। ਤੇ ਦੁਪਹਿਰ ਬਾਅਦ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈ, ਉਹ ਸਾਰੇ ਵਾਪਸ ਲੌਟ ਆਏ ਨੇ। ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਸ਼ੁਰੂ ਹੋ ਗਿਆ। ਜਿਹੜੇ ਲੋਕੀ ਆ ਰਹੇ ਨੇ, ਹਜੇ ਵੀ ਆ ਰਹੇ ਨੇ, ਉਹਨਾਂ ਦਾ ਕੰਮ ਚੱਲ ਰਿਹਾ। ਜਿਹੜੇ ਜਿਨ੍ਹਾਂ ਦਾ ਮਿਸ ਹੋ ਗਿਆ, ਉਹ ਕੱਲ੍ਹ ਆਉਣਗੇ ਤਾਂ ਸਾਡੇ ਆਫੀਸਰ ਜਿਹੜੇ ਓਵਰ ਟਾਈਮ ਕਰਕੇ ਵੀ ਉਹ ਕੰਮ ਜਿਹੜਾ ਪੂਰਾ ਕਰਨਗੇ। ਸੋ ਮੈਨੂੰ ਬੜੀ ਖੁਸ਼ੀ ਹੈ ਐਂਡ ਜੋ ਸਰਕਾਰ ਦਾ ਟੀਚਾ ਹੈ ਕਿ ਲੋਕਾਂ ਨੂੰ ਬਿਲਕੁਲ ਵੀ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਕਰਪਸ਼ਨ ਬਿਲਕੁਲ ਨਾ ਹੋਣੀ ਚਾਹੀਦੀ ਹੈ ਸਾਡੇ ਕਿਸੇ ਵੀ ਦਫ਼ਤਰ 'ਚ। ਸਾਡੇ ਆਫੀਸਰ ਵੀ ਇਸੇ ਚੀਜ਼ 'ਚ ਜਿਹੜੇ ਆ ਇਸ ਚੀਜ਼ ਦਾ ਸਾਥ ਦਿੰਦੇ ਨੇ। ਹੁਣੇ ਮਾਨਯੋਗ ਕੈਬਨਿਟ ਮੰਤਰੀ ਸਾਹਿਬ ਤੇ ਮੇਰੇ ਵੱਲੋਂ ਦੌਰਾ ਵੀ ਕੀਤਾ ਗਿਆ ਹੈਗਾ ਤੇ ਕੰਮ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਅੱਗੇ ਵੀ ਚੱਲ।